ਕੀ ਆ ਪਾਉਣ ਐ ਨਹੀਂ ਹੈਗਾ ਹੁਣ ਧੋਦਾ ਨਿਕਲ ਕੇ ਤਾਂ ਵੜ ਗਈ ਅੰਦਰ।
ਨਿਕਲ ਗਈ ਉਹ ਸਾਲੀ।
ਨਾ ਪਤਾ ਨਹੀਂ ਕਿੱਧਰੋਂ ਤੁਰਿਆ ਆਉਂਦਾਗਾ।
ਉਹ ਥੋੜਾ ਭਲਾ ਉਹ ਉਹ ਆ ਜਿੰਦਾ ਕਿਹਨੇ ਲਾਤਾ ਇਹਨੂੰ?
ਜਿਹਨੇ ਲਾਉਣਾ ਤੀ ਲਾਤਾ ਉਹ ਤਾਂ ਆਪ ਕਿਹੜਾ ਤੁਹਾਨੇ ਧੋਣੀ, ਇੱਥੇ ਗੰਦ ਪਾਈ ਜਾਂਦੇ ਹੋ ਨਾ, ਤੁਹਾਨੂੰ ਐ ਨਹੀਂ ਹੈਗਾ ਵੀ ਇਹਨੂੰ ਮਾੜਾ ਮੋਟਾ ਧੋ ਦਈਏ।
ਉਹ ਭਾਈ ਹੁਣ ਤਾਂ ਖੋਲੋ ਹੁਣ ਮੈਨੂੰ।
ਮੈਂ ਨਹੀਂ ਖੋਲਦੀ ਹੈਗੀ ਜਿੰਦਾ ਜੁੰਦਾ ਤੁਹਾਡਾ, ਇੱਥੇ ਗੰਦ ਪਾਉਣ ਨੂੰ ਤੁਸੀਂ ਆਪ ਆ, ਧੋਣ ਨੂੰ ਮੈਂ ਆ। ਹੈ
ਉਹ ਭਾਈ ਆ ਜਿੰਦਾ ਖੋਲ।
ਮੈਂ ਨਹੀਂ ਖੋਲਦੀ ਹੈਗੀ, ਲਾ ਲਓ ਜਿਹੜਾ ਜ਼ੋਰ ਤੁਹਾਨੇ ਲਾਉਣਾਗਾ। ਤੇਰਾ ਘਰ ਵਾਲੀ ਰਾਤ ਦੀ ਕਦੇ ਆ ਗਈ ਕਦੇ ਵੜ ਗਈ, ਏਟੀਐਮ ਬਣਾ ਰੱਖਿਆ, ਇਹ ਤਾਂ ਐਂ ਲੱਗਦਾ ਜਿਵੇਂ ਖਜ਼ਾਨਾ ਅੰਦਰ ਧਰਿਆ ਹੁੰਦਾਗਾ, ਮਨ ਪੱਕਾ ਮੁਸ਼ਕ ਮਾਰਦਾ ਹੋਣਾ।
ਉਹ ਲੈਟਰਿੰਗ ਕਿਸੇ ਕੰਮ ਵਾਸਤੇ ਹੁੰਦੀ ਆ, ਹੋਰ ਦੱਸ ਉਰੇ ਕੀ ਪਰੌਂਠੇ ਬਣਾਉਣੇ ਨੇ ਬਹਿ ਕੇ? ਤੂੰ ਐ ਕਰ, ਖੋਲ ਬਾਹਰ ਜਿੰਦਾ ਖੋਲ।
ਇਹ ਉਹਨਾਂ ਟਾਈਮ ਨਹੀਂ ਖੁੱਲਦਾ ਹੈਗਾ ਜਿੰਨਾ ਟਾਈਮ ਤੱਕ ਗੱਲ ਨਹੀਂ ਖੁੱਲੂ। ਜਿਹੜਾ ਜਾਊਗਾ ਕਿ ਨਾ ਉਹਨੂੰ ਸਾਫ਼ ਜੇ ਕਰੂ ਤਾਂ ਜਿੰਦਾ ਖੋਲੂ, ਨਹੀਂ ਮੈਂ ਵੀ ਨਹੀਂ ਖੋਲਦੀ ਅੱਜ। ਫਿਰੀ ਜਾਓ ਉਹਦਾ ਬਾਹਰ ਨਾਲਿਆਂ ਦੇ ਉੱਤੇ ਧੱਕੇ ਖਾਂਦੇ।
ਉਹ ਐਂ ਦਾ ਫਿਰ ਤੁਸੀਂ ਕੱਲ ਨੂੰ ਨਵਾਰੀ ਨੂੰ ਜਿੰਦਾ ਲਾ ਦੋਗੇ।
ਸਾਰੇ ਕਾਸੇ ਨੂੰ ਲੱਗੂਗਾ ਜਦੋਂ ਤੁਹਾਨੂੰ ਕਦਰ ਨਹੀਂ ਕਿਸੇ ਚੀਜ਼ ਦੀ ਪਾਉਣੀ ਹੈਗੀ। ਮੈਂ ਇੱਥੇ ਧੋਣ ਦੀ ਸਵਾਰ ਦੀ ਰਹਿ ਜਾਣੀ, ਆਪ ਜਿਹੜਾ ਆਉਂਦਾ ਹੱਗ ਕੇ ਨਿਕਲ ਜਾਂਦਾਗਾ।
ਉਹ ਭਾਈ ਕੰਮ ਸਿਰੇ ਲੱਗਿਆ ਪਿਆ, ਮੈਂ ਉਰੇ ਕਰ ਦੇਣੀ ਆ। ਚੱਲ ਘੱਟੋ ਘੱਟ ਮੈਨੂੰ ਪਾਣੀ ਦਾ ਗੇਲਣ ਤਾਂ ਦੇ ਦੇ, ਮੈਂ ਬਾਹਰ ਮਰ ਜਾ ਜਾ ਕੇ।
ਨਾ ਭਰ ਕੇ ਕਿਤੇ ਤੈਨੂੰ ਮੈਂ ਧੁਰ ਨਾ ਫੜਾਇਆ, ਚੱਕ ਲਓ ਉਹਦੀ ਬੀਪੀ ਬੂਪੀ ਜੀ, ਜਿਆਦੀ ਸਿਰ ਲੱਗਿਓ ਖਾਣਾ, ਪਤਾ ਤਾਂ ਤੁਹਾਨੂੰ ਹੁਣੇ ਲੱਗੂਗਾ।
ਭਲਾ ਮਰ ਥੋੜਾ ਭਲਾ ਹੋ ਜਾਵੇ ਓਏ।
ਜੇ ਇੱਥੇ ਤੋਂ ਮੈਂ ਇਹੋ ਜਿਹੇ ਗੱਲਾਂ ਕਾਹਤੋਂ ਨੇ ਕਾਹਨੂੰ ਭੱਜਦੇ ਫਿਰੋ ਤੁਸੀਂ? ਸਾਰੇ ਟੱਬਰ ਨੇ ਦੁਖੀ ਕੀਤਾ ਪਿਆ, ਜਿਹੜਾ ਕੋਈ ਆਉਂਦਾ ਉਹੀ ਆ ਕੇ ਸਿਰ ਤੇ ਰੋਬ ਜਮਾਉਣ ਲੱਗ ਜਾਂਦਾਗਾ। ਕਿੱਥੇ ਦਾਦੇ ਮੰਗਾਉਣੇ ਜੰਮੇ ਨੇਗੇ।
ਲੈ ਲੈਟਰਿੰਗ ਨੂੰ ਜਿੰਦਾ ਲਾਤਾ, ਦਸ ਬੰਦਾ ਕਿੱਥੇ ਮਰੇ ਜਾ ਕੇ ਹੁਣ। ਖਾਮ ਖਾ ਖੇਤ ਜਾਣਾ ਪਊ ਹੁਣ। ਉਹ ਕੀ ਹੋ ਗਿਆ ਬੇਬੇ?
ਬੇ ਖੜ ਬੇ ਭਾਈ।
ਏ ਬਾਪੇ,
ਤੇਰਾ ਭਲਾ ਹੋ ਜਾ, ਉਹ ਖੜ ਜਾ, ਜ਼ੋਰ ਨਾਲ ਲਾ, ਉਹ ਜ਼ੋਰ ਨਾਲ, ਉਹ ਖੜ ਜਾ ਜਿਆਦਾ ਜ਼ੋਰ।
ਬੇ ਮੇਰੀ ਗੱਲ ਸੁਣ ਬੇ ਭਾਈ, ਸਾਹ ਮੈਨੂੰ ਉਹਦੇ ਜਵਾਕ ਨੂੰ ਸਾਰੀ ਰਾਤ ਨਾ ਸੁੱਤੇ ਨਾ ਸੌਣ ਦਿੱਤਿਆ।
ਹਾਂ
ਬਾਪੇ ਮੈਂ ਤੇਰੇ ਕੋਲ ਰਹੂੰਗਾ।
ਉਹ ਚ- ਚੰਗਾ ਚੰਗਾ, ਰਹਿ ਲਈ ਰਹਿ ਲਈ।
ਇਹ ਗੰਦੇ ਨੇ ਬਹੁਤ, ਕੱਲ ਮੈਨੂੰ ਕੁੱਟ ਕੇ ਲੈ ਕੇ ਗਏ ਨੇ ਇਹ।
ਨਾ ਤੂੰ ਕੀ ਗੱਲਾਂ ਕਰਦਾ? ਤੂੰ ਮੇਰੀ ਗੱਲ ਸੁਣ ਨਾ, ਬਹੂ ਦਾ ਵੀ ਤੋਰੀ ਨਾ ਮੇਰੇ ਮੁੰਡੇ ਨਾਲ ਹੈ, ਮੁੰਡਾ ਸਾਡੇ ਨਾਲ ਤੋਰਤਾ।
ਹਾਂ ਉਹ ਚਾਚੀ ਮਜਬੂਰੀ ਦੀ ਤਾਂ ਤੋਰਿਆ ਤੀ।
ਮਜਬੂਰੀ ਦੀ ਸਰ ਮੰਜੀ ਚੱਕ ਲੈ ਦੋ ਦਿਨ।
ਹਾਂ ਉਹ ਤੂੰ ਹੋਰ ਛੱਡ, ਉਹ ਦੇਖ ਲਾ ਮੇਰੀ ਨੂੰਹ ਦੇ ਕਾਰਨਾਮੇ ਦੇਖ ਲਾ ਤੂੰ, ਲੈਟਰਿੰਗ ਨੂੰ ਜਿੰਦਾ ਲਾਤਾ।
ਤੇਰੀ ਨੂੰਹ ਤਾਂ ਬਾਰਾਂ ਤਾਲੀ ਐ, ਤੂੰ ਤੇਰਾਂ ਤਾਲੇ, ਥੋੜੇ ਜਿਹੇ ਤਾਂ ਕੋਈ ਨਾ ਨਿੰਦਣਾ ਹੈ ਨਾ ਸਿਰਾ ਹੁਣ ਜੋਗਰਾ ਹੈ। ਮੈਂ
ਡੈਡੀ ਇਹਦਾ ਗੰਦੇ ਨੇ, ਇਹਨਾਂ ਨੂੰ ਬੁਲਾਉਣਾ ਨਹੀਂ ਆਪਾਂ ਨੇ ਯਾਰ।
ਉਹ ਪੁੱਤ ਖੜ ਜਾ, ਗੱਲ ਕਰ ਲੈਣ ਦੇ।
ਇਹਦਾ ਕਿਵੇਂ ਬੋਲਦੇ ਨੇ ਦੇਖ ਲੈ ਯਾਰ।
ਉਹ ਚਾਚੀ ਕੀ ਕਿਹਾ ਇਹਨੇ?
ਮੈਂ ਕਹਿਨੀ ਆ ਵੀ ਨਾ ਤਾਂ ਤੇਰੀ ਨੂੰਹ ਘੱਟ ਨਾ ਤੂੰ ਘੱਟ ਹੈ, ਉਹ ਬਾਰਾਂ ਤਾਲੀ ਹੈ, ਤੂੰ ਤੇਰਾਂ ਤਾਲਾ ਹੈ।
ਹਾਂ
ਮੈਂ ਕਿਹਨੂੰ ਕਹਾਂ? ਨਾ ਤਾਂ ਤੈਨੂੰ ਸਿਰ ਹੁਣ ਜੋਗਰੀਆਂ।
ਇਹਨੂੰ
ਇਹ ਤਾਂ ਬਥੇਰਾ ਕੁਛ ਕਹਿੰਦਾ ਹੈ, ਇਹ ਤਾਂ ਮੇਰੀ ਮੰਮੀ, ਮੇਰਾ ਡੈਡੀ, ਮੇਰੇ ਮੰਮੀ। ਭਾਈ ਮੈਨੂੰ ਤਾਂ ਸਾਡੇ ਤਾਂ ਸੱਚੀ ਗੱਲ ਹੈ, ਕੋਈ ਕੰਮ ਦੀ ਜ਼ਰੂਰ ਮੈਨੂੰ ਹਾਕ ਮਾਰ ਕੇ ਦੱਸ ਦਿਆ ਕਰੋ। ਆਪਣੇ ਜਵਾਕ ਨੂੰ ਆਪਦੇ ਕੋਲ ਰੱਖੋ।
ਡੈਡੀ ਮੈਂ ਨੀ ਇਹਨਾਂ ਦੇ ਜਾਂਦਾ ਅੱਜ ਤੋਂ ਬਾਅਦ।
ਉਹ ਚੰਗਾ ਚੰਗਾ, ਠੀਕ ਆ ਠੀਕ ਆ ਠੀਕ ਆ।
ਹਾਂ, ਮੰਜੇ ਪੀੜੀ ਦੀ ਲੋੜ ਹੈ, ਮੰਜੇ ਚੱਕ ਲਿਓ ਆਪਦਾ। ਇਹ ਥੋੜਾ ਹੁੰਦਾ ਪਰ ਦੂਜੇ ਦੇ ਗਲ ਪਾਉਣਾ। ਨਾ ਤੇ ਬਹੂ ਤਾਂ ਰੱਖ ਲਿਆ ਆਪਦੇ ਅੰਦਰ, ਤਾਂ ਜਵਾਕ ਸਾਡੇ ਘਰੇ ਡੱਕਰਤਾ। ਮਾਂ ਬਾਪ ਤੋਂ ਬਿਨਾਂ ਜਵਾਕ ਨਹੀਂ ਰਹਿੰਦਾ ਹੁੰਦਾ।
ਉਹ ਚਾਚੀ ਮਜਬੂਰੀ ਦੀ ਮਜਬੂਰੀ ਸਮਝਿਆ ਕਰ ਤੂੰ। ਚੱਲ ਠੀਕ ਆ।
ਸੁਆਹ ਸਮਝੇ ਚਾਚੀ
ਹਾਂ
ਆਪਾਂ ਮੰਜੇ ਨਵਾਂ ਲਿਆਉਣਾ ਡੈਡੀ,
ਮਜਬੂਰੀਆਂ।
ਹਾਂ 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 ਆਪਾਂ ਲਿਆਵਾਂਗੇ ਲਿਆਵਾਂਗੇ ਲਿਆਵਾਂਗੇ।
ਆਪਾਂ ਇਹੋ ਜਿਹੇ ਸੜੇ ਹੋਏ ਥੋੜੀ ਆਵਾਂਗੇ ਯਾਰ ਹੁਣ। ਹੋਰ ਆ ਚੱਲੀ ਡੈਡੀ।
ਲਿਆਓ ਬੇ ਲਿਆਓ, ਸਾਨੂੰ ਸਾਡੀ ਪਸੰਦ ਕੀ ਕੋਈ ਨਹੀਂ ਲੈ
ਜਾ ਤੂੰ ਐ ਕਰ, ਤੇਰੀ ਮੰਮੀ ਲਵੇ ਜਾ।
ਠੀਕ ਹੈ,
ਜੇ ਭੱਜ ਜਾ।
ਹਾਂ ਹਾਂ
ਤੂੰ ਜਾ ਲੈਟਰਿੰਗ।
ਲੈ ਕੀ ਲੱਛਣ ਕਰਦਾ ਫਿਰਦਾ ਨਾ, ਗੱਡ ਲੈ ਬਾਂਸ ਫਿਰ ਇਹ ਚੜਦਾ ਉਤਰਦਾ।
ਉਹ ਚਾਚੀ ਉਹ ਉਹ ਚਾਚੀ ਰੱਖ ਲੈਂਦੇ ਪੰਜ ਚਾਰ ਦਿਨ।
ਨਾ ਬਾਈ, ਸਾਡੇ ਤਾਂ ਮੈਂ ਤਾਂ ਰਾਤ ਮਸਾ ਰੱਖਿਆ, ਸਾਨੂੰ ਤਾਂ ਇੱਥੇ ਆ ਗਏ ਚਾਰ ਬੰਦੇ ਟੈਂਬਰ ਨੇ ਲੈ ਕੇ ਸਾਡਾ ਟੁਕੜਾ ਕੁੱਟ ਦੇਣਗੇ, ਤੇਰਾ ਕਟਾ ਦੂਗਾ ਇਹ। ਇਹਦਾ ਮਾਂ ਮਾਂ ਕਰਦਾ ਫਿਰਦਾ ਹੈ।
ਚਲ ਠੀਕ ਹੈ ਫਿਰ, ਮਜ਼ਾ ਆਇਆ ਮੈਂ ਮਾੜਾ ਜਿਹਾ।
ਜਾ ਜਾਇਆ।
ਹਾਂ
ਲੋ ਉਹ ਗੱਲ ਹੈ, ਕਹਿੰਦੀ ਜਾਂਦੀ ਬਲਾ ਦੁਪਹਿਰੇ ਕੱਟ ਜਾ, ਨਾਨੀ ਖਸਮ ਕਰੇ ਦੋ ਦਾ ਝੱਟੀ ਭਰੇ, ਤੂੰ ਤਾਂ ਤੀਵੀਆਂ ਕਰਦਾ ਫਿਰਦਾ ਹੈ।
ਸਾਲੀ ਓਟ ਵੀ ਨਹੀਂ ਰਹੀ ਕਿਤੇ।
ਨਾ ਅਸੀਂ ਤੇਰੇ ਜਵਾਕਾਂ ਦੀ ਰਾਖੀ ਕਿਉਂ ਰੱਖੀਏ? ਪਲੇਗ ਦੇ ਜਾਣਾ ਕੀ ਹਾਲ ਕਰਦਾ ਅਈ ਤੀ ਮਰਾ ਖੜ ਕੇ।
ਕਿੱਧਰ ਜਾਵਾਂ?
ਅੰਦਰ ਜਾਨੀ ਆ, ਨਹੀਂ ਤਾਂ ਉਹ ਜਿਹੜੀ ਲਿਆ ਖਰੀਦ ਕੇ ਨਾ ਉਹਨੂੰ ਪੁੱਛਦੀ ਆ ਨਾ ਲੈਟਰਿੰਗ ਬਾਥਰੂਮ ਨੂੰ ਜਿੰਦਾ ਕਿਵੇਂ ਲੱਗਿਆ ਪਿਆ। ਜਾਨੀ ਆ ਪਲੇਗ ਦੇ ਜਾਣਾ, ਖਾਨੀ ਇਹੀ ਕੋਲੋਂ ਗੁਲਗੁਲੇ ਬਣਾਈ ਜਾਂਦਾ ਹੈ, ਮਨ ਚ ਖਾਨੀ ਉਹੀ ਬਣਾਉਂਦੀ ਹੈ। ਜਾਨੀ ਆ ਇਹਨੂੰ ਲੋਟ ਆਉਂਦੀ ਗੱਲ, ਪਤਾ ਸੱਤਾ ਤਾਂ ਲਵਾਂ। ਕੋਈ ਚਮਕਦੀ ਨਹੀਂ ਕਿਤੇ। ਅੱਛਾ
ਮੱਥਾ ਟੇਕਦੇ ਆ ਬੇਬੇ।
ਬਸਦੀ ਰਹਤੀ ਹੈ ਬੁੱਢ ਸੁਹਾਗਣ, ਦੁੱਧੀ ਪੁੱਤੀ ਫੁੱਲੇ ਸੋੜੀ ਜੋੜੀ ਬਣੀ ਰਹੇ ਦੇਰ ਨੂੰ ਰੋਈ। ਦੂਜੀ ਕਿੱਥੇ ਹੈ?
ਉਹ ਇੱਥੇ ਹੀ ਹੋਣੀ, ਉਹਨੇ ਕਿੱਥੇ ਜਾਣਾ ਹੈ।
ਚਲ ਆਪਦੇ ਘਰੇ।
ਨਾ ਕੀ ਗੱਲ ਬੇਬੇ, ਬਾਹਲੀ ਦੰਦ ਕੱਢੀ ਜਾਨੀ ਇਹਦੇ ਨਾਲ।
ਲੈ ਦੰਦ ਤਾਂ ਕੱਢਣੀ, ਤੇਰੇ ਨਾਲ ਕਿਹੜਾ ਮੈਂ ਦੰਦ ਨਹੀਂ ਕਰ, ਤੇਰੇ ਨਾਲ ਕਿਹੜਾ ਮੈਂ ਰੋਨੀ ਆ।
ਨਾ ਇਹ ਕਿਹੜਾ ਇੱਥੇ ਵਿਆਹ ਕੇ ਆਈ ਹੈ ਵੀ ਜਿਹੜਾ ਇਹਦੇ ਨਾਲ ਦੰਦ ਕੱਢਦੇ? ਨਾਲੇ ਉਮਰ ਤਾਂ ਦੇਖ ਲੈ ਇਹਦੀ, ਕਿਹੜੇ ਟਾਈਮ ਇਹਦੇ ਨਾਲ ਬੁੜੇ ਨਾਲ ਵਿਆਹ ਕਰਾਇਆਗਾ, ਜਿਆਦੀ ਤੂੰ ਇਹਨੂੰ ਆਸ਼ੀਰਵਾਦ ਦਿੰਦੀ ਫਿਰਦੀ ਹੈਗੀ।
ਮੇਰੀ ਗੱਲ ਸੁਣ, ਉਹ ਤਾਂ ਇਹਨਾਂ ਦੀ ਮਰਜ਼ੀ ਹੈ, ਮੈਂ ਨਹੀਂ ਇਹ ਗੱਲ ਚ ਕਹਿ ਸਕਦੀ।
ਹਾਂ,
ਵਿਆਹ ਕਰਾਉਣ ਵਾਲੀ ਜਾਣੇ ਕਰਾਉਣ ਵਾਲਾ ਰੰਜ, ਤੈਨੂੰ ਤੂੰ ਵੀ ਆਈ ਆਈ ਤੀ, ਇਹ ਵੀ ਆਈ ਆ ਗਈ।
ਕਾਹਨੂੰ ਬੇਬੇ, ਤੂੰ ਵੀ ਵਿੱਚੇ ਰਲੀ ਮਿਲੀ ਐ ਇਹਨਾਂ ਦੇ, ਠੀਕ ਆ?
ਮੈਂ ਸੁਣਿਆ ਇਹ ਵੀ ਨਿਕਲ ਕੇ ਹੀ ਆਈ ਸੀ ਹਨਾ।
ਚੁੱਪ ਕਰ ਜਾ ਨੀ, ਤੂੰ ਜਿਆਦੀ ਸਰੋਂ
ਹਾਂ
ਸੁਣ ਲੈ ਫੇਰ ਉਹੀ
ਚੜਦੀ ਹੈਗੀ।
ਨਾ ਫੇਰ ਤੂੰ ਕੌਣ ਹੁੰਨੀ ਆ ਬੋਲਣ ਵਾਲੀ?
ਗੱਲ ਹੈ। ਮੇਰੀ ਗੱਲ ਸੁਣ, ਇੱਟ ਚੱਕਦੇ ਨੂੰ ਪੱਥਰ ਹਰੇਕ ਚੱਕਦਾ, ਜੇ ਤਾਂ ਕਿਹਾ ਦਾ ਕਹਾ ਲਿਆ ਤੈਨੂੰ ਕੀ ਬੁਰਾ ਲਿਆ ਇਹ ਆਈ ਕਿਹੜਾ ਵਿਆਹ ਅੰਦਰ ਵੜੀਏ।
ਆਪਦਾ ਨਾ ਤੁਸੀਂ ਮੂੰਹ ਬੰਦ ਕਰ ਲਿਆ ਕਰਿਓ ਚੰਗਾ।
ਚੱਲ ਛੋੜਨਾ ਕਿਹੜਾ ਬੋਲੇ
ਚੱਲ ਨਾਲੇ ਚੱਲ।
ਤੂੰ ਆ ਜਾ ਬੇਬੇ, ਇੱਥੇ ਬੈਨੇ ਆ, ਚਾਹ ਪਿਆਉਣੀ ਆ
ਨਾ ਇਹ ਤਾਂ
ਆਹੋ ਲੈ ਜਾ, ਦੇ ਦੇ ਇਹਨੂੰ ਰੋਟੀਆਂ ਜਿਹੜੀਆਂ ਦੇਣੀਆਂ ਨੇ ਤੈਨੇ, ਆਪ ਤੋਂ ਤਾਂ ਤੇਥੋਂ ਬਣਾਈਆਂ ਨਹੀਂ ਜਾਂਦੀਆਂ ਹੈਗੀਆਂ।
ਮੈਂ ਤੈਨੂੰ।
ਨਾ ਬੇਬੇ, ਪਹਿਲਾਂ ਮੈਨੂੰ ਤੂੰ ਐਂ ਦੱਸ ਨੀ, ਇਹਦਾ ਮੁੰਡਾ ਰਾਤ ਤੈਂ ਘਰੇ ਪਾਇਆ ਤੀ ਆਪਦੇ?
ਨੀ ਫਿਟੇ ਨੂੰ ਤੇਰੇ ਕਹੀਂ ਤੂੰ ਕੌਣ ਮੈਂ ਖਾਮ ਖਾ ਨਾ ਮੁੰਡੇ ਨੂੰ ਮੈਂ ਕੀ ਪਾਉਂਗੀ?
ਨਾ ਮੁੰਡਾ ਤਾਂ ਘਰੋਂ ਤੇਰੇ ਹੀ ਨਿਕਲਿਆ ਤੜਕੇ।
ਤੇਰੇ ਮੇਰਾ ਮੁੰਡੇ ਨੂੰ ਪਤਾ ਨਹੀਂ ਉਹ ਲੈ ਗਿਆ, ਮੈਂ ਤਾਂ ਉਹ ਮੋੜਤਾ ਤੇ ਵਿਚਾਰਾ ਨਾ।
ਰਹਿਣ ਦੇ ਕਰ ਤੂੰ ਹੀ ਵਿੱਚ ਐਨ, ਮੈਨੂੰ ਤਾਂ ਇਹੀ ਲੱਗਦਾ ਤਾਂ ਹੀ ਇਹਨਾਂ ਦਾ ਰਿਸ਼ਤਾ ਰੁਸ਼ਤਾ ਕਰਾਇਆ ਹੋਇਆਗਾ ਜਿਹੜਾ ਤੂੰ ਇਹਨਾਂ ਨੂੰ ਜ਼ਿਆਦਾ ਸਿਰ ਚਾੜੀ ਜੰਨੀ ਹੈਗੀ।
ਨਹੀਂ ਮੈਂ ਤੈਨੂੰ ਐ ਪੁੱਛਦੀ ਆ, ਜੇ ਤੂੰ ਐਡੀ ਨੱਕ ਵਾਲੀ ਕਹਾਉਣੀ ਐ ਫਿਰ ਦਿੰਦੀ ਦਾ ਬਿਸਤਰਾ ਮੰਜਾ ਕੱਢ ਕੇ
ਹਾਂ ਨਾ ਤੈਨੂੰ ਕੀ ਆ, ਚਾਹੇ ਇਹਨਾਂ ਦੇ ਪਵੇ ਚਾਹੇ ਇੱਥੇ ਪਵੇ, ਤੇਰੇ ਨਾਲ ਤਾਂ ਨਹੀਂ ਨਾ ਪਿਆ ਸੀ।
ਨਾ ਪਹਿਲਾਂ ਮੈਂ ਮੈਨੂੰ ਤੂੰ ਐਂ ਦੱਸ, ਐਡਾ ਤੁਹਾਡਾ ਕਮਰਾ ਗਾ, ਉਹਦੇ ਵਿੱਚ ਨਹੀਂ ਪਾ ਸਕਦੀ ਮੁੰਡੇ ਨੂੰ ਤੂੰ ਬਰਾਬਰ?
ਤੁਹਾਡੇ ਘਰੇ ਤਾਂ ਤੇਰੇ
ਸਾਡੀ ਮਰਜ਼ੀ, ਜਿੱਥੇ ਮਰਜ਼ੀ ਪਾਈਏ।
ਆਹੋ ਸਵਾਦ ਤਾਂ ਤੂੰ ਆਪ ਭਾਲਦੀ ਫਿਰਦੀ ਹੈਗੀ।
ਤੂੰ ਕਿਹੜਾ ਭਾਲਦੀ ਨੀ?
ਨੀ ਸਵਾਦ ਤਾਂ ਭਾੜੀ, ਫਿਰ ਤੂੰ ਨਾਈਡੀ ਨੱਕ ਵਾਲੀ ਦੀ ਮੰਜਾ ਬਿਸਤਰਾ ਦਿੰਦੀ ਕੱਢ ਕੇ, ਹੁਣ ਬੈਠੇ ਦੇ ਮੁੰਡੇ ਨਾਲ ਪਾ ਲੈਣਾ।
ਚੁੱਪ ਕਰ ਜਾ ਨੀ ਬੇਬੇ, ਨਾਲ ਪਾ ਲੈਣ ਨਾਲੇ ਹੋਰ ਮੁੰਡਾ ਹੁਣ ਐਡਾ ਹੋਇਆ ਪਿਆ, ਉਹ ਨਾਲ ਨਹੀਂ ਪਾਊ ਹੋਰ ਕਿੱਥੇ ਪਾਊ, ਮੈਨੂੰ ਐ ਦੱਸੀ।
ਚੰਗਾ ਜੇ ਤੋਰੇ ਤੇਰੇ ਹੋ ਗਏ ਨਾ, ਤੂੰ ਪਾ ਲਈ ਪੰਦਰਾਂ ਸੌ ਦੇ ਨਾਲ ਮੁੰਡੇ ਨੂੰ।
ਕੋਈ ਨਾ ਮੈਂ ਤਾਂ ਪਾ ਲੂੰ ਨਾਲ। ਨਾ ਹੁਣ ਫਿਰ ਰੋਜ਼ ਗਵਾਂਢੀਆਂ ਦੀ ਭੇਜ ਦਿਆ ਕਰੇ ਇਸ ਜਵਾਕ ਨੂੰ।
ਇਹ ਜਵਾਕ ਇਹ ਜਵਾਕ ਨਹੀਂ, ਇਹ ਜਵਾਕ ਭਾਲਦੇ ਹੀ ਨਹੀਂ ਹੈਗੇ ਨਾ ਹੋਵੇ ਇਹਨਾਂ ਦੇ।
ਆਹੋ ਜੋ ਜੀ ਨੀ ਤੂੰ ਹੀ ਫਲੀਆਂ ਲੱਗੀ ਜਾਂਦੀਆਂ ਨੇ,
ਹਾਂ ਹੁੰਦਾ ਵੀ ਨਹੀਂ।
ਤੂੰ ਬਹਿ ਜਾ ਨੀ ਟਿੱਕੇ, ਤੂੰ ਚੁੱਪ ਕਰ ਜਾ ਠੀਕ ਆ?
ਹਾਂ
ਤੂੰ ਸਾਡੇ ਸਿਰ ਨਾ ਚੜ, ਤੈਨੂੰ ਜੰਮ ਕੇ ਦਿਖਾਊਂ ਮੈਂ ਜਵਾਕ ਇੱਥੇ।
ਆ ਦੇਖਾਂਗੇ, ਦਿਖਾਈ ਵੇਖੂ ਮੈਂ ਤੈਨੂੰ ਡੱਬੇ ਵੰਡਦੀ ਨੂੰ।
ਉਹ ਤਾਂ ਇਧਰੋਂ ਚੜ ਜੂਗਾ, ਮੈਂ ਵੀ ਤੇਰੀ ਬੱਦਲਬਾਈ ਦੇਖਦੀ ਆ ਕਿੱਦਾਂ ਦੀ ਕੀ ਹਾਲ ਕਰਦੀ ਐ।
ਹੂੰ।
ਤੁਹਾਡਾ ਨੀ ਮੂੰਹ ਬੰਦ ਹੋਣਾ ਹੈਗਾ, ਤੁਹਾਨੂੰ ਤਾਂ ਦੋਨਾਂ ਨੂੰ ਨਾ ਜਮਾ ਸ਼ਰਮ ਨਹੀਂ ਆ ਰਹਿੰਦੀ ਖੁੰਦੀ। ਸਾਡੇ ਵਾਲੀ ਬੁੜੀ ਨੂੰ ਪਤਾ ਨਹੀਂ ਕੀ ਹੋ ਗਿਆ।
ਤੂੰ ਤਾਂ ਗਿੱਟਿਆਂ ਤੇ ਡਿੱਗ ਪਈ ਸ਼ਰਮ ਦੀ ਝੋਤੀ ਬਣੀ ਐ, ਸ਼ਰਮ ਦੀ ਖਾਨੀ ਕਿਵੇਂ ਆਵਰੀ ਭੁੱਖੇ ਕਰਦੇ।
ਨਹੀਂ ਤੈਨੂੰ ਤਾਂ ਤੇਰਾ ਆਦਮੀ ਲੈ ਕੇ ਆਇਆ, ਤੈਨੂੰ ਤਾਂ ਤੇਰਾ ਆਦਮੀ ਲੈ ਕੇ ਆਇਆ, ਇਹ ਤਾਂ ਆਪਦੇ ਆਪ ਆ ਕੇ ਬੜੀ ਤੀ।
ਨਿਕਲ ਨਿਕਲ ਕੇ ਆਪ ਆਈ ਆ, ਕਹਿੰਦੀ ਦੂਜੇ ਨੂੰ ਆ।
ਕਾਹਨੂੰ ਸੇੜੇ ਸੇੜਦੀ ਐ? ਕਹਿੰਦੇ ਸੱਜ ਦਾ ਬੋਲੇ ਸਾਰਣੀ ਵੀ, ਇਹ ਤਾਂ ਆਪ ਨਿਕਲ ਕੇ ਆਈ ਤੀ।
ਬਸ ਫਿਰ ਇਹ ਵੀ ਫਿਰ ਇਹੋ ਜਿਹੀ ਹੋਈ ਆ, ਤਾਂ ਹੀ ਤਾਂ ਐ ਬੋਲਦੀ ਆ।
ਨਹੀਂ ਤੁਸੀਂ ਤਾਂ ਜੁਗ ਨੂੰ ਜੁਗ ਮਿਲ ਗਏ, ਤੋੜ ਕਿਹੜਾ ਘੱਟ ਹੈਗੀ।
ਕੀ ਹੋਇਆ?
ਉਹ ਤਾਂ ਮੈਂ ਗੱਲ ਜੀ ਕਰਦੀ, ਮੈਂ ਮੁੰਡਾ ਖਾਨੀ ਆਏਗਾ ਖਾਨੀ ਨਾ ਘਰੇ।
ਅੱਛਾ।
ਉਹ ਬਾ ਮੈਂ ਜਿੰਦਾ ਜਲਾਈ ਕਿ ਨਾ।
ਅੱਛਾ, ਕੋਈ ਕੰਮ ਸੀਗਾ?
ਨਹੀਂ ਮੈਂ ਤਾਂ ਆਈ ਤੀ, ਮੈਂ ਕਿਹਾ ਦੀਵਾਲੀ ਵਿੱਚ ਆਈ ਪਈ ਐ, ਮੈਨੂੰ ਸੇਰ ਕੁ ਦੁੱਧ ਦੇ ਦਿਓ, ਬਿਸਕੁਟ ਕਰਾਉਣ ਦੀ ਸਲਾਹ ਮੇਰੀ ਕੱਲ ਨੂੰ।
ਹਾਂ। ਦੁੱਧ ਤੈਨੂੰ ਪਤਾ ਤਾਂ ਹੈਗਾ ਆ, ਕਾਲੀਆਂ ਦਾਸੀ ਕਾਹਨੂੰ ਹੱਥ ਲਾਉਣ ਦਿੰਦੀ ਆ ਮੈਨੂੰ ਕਿਸੇ ਚੀਜ਼ ਨੂੰ। ਸਾਰੇ ਕਾਸੇ ਨੂੰ ਤਾਂ ਜਿੰਦੇ ਲਾਈ ਰੱਖਦੀ ਆ।
ਨਾ ਫੇਰ ਤੂੰ ਹੀ ਮੇਰੀ ਗੱਲ ਸੁਣ, ਤੇਰੇ ਨਾਲ ਤਾਂ ਉਹ ਗੱਲ ਹੋਈ ਪਈ ਐ, ਕਹਿੰਦੀ ਘਰ ਬਾਰ ਤੇਰਾ, ਕੋਠੀ ਨੂੰ ਹੱਥ ਨਾ ਲਾ। ਨਾ ਫਿਰ ਤੂੰ ਹੀ ਫਿਰਦੀ ਵਿੱਚ ਵਾਂਗੂ ਤਾਂ ਮਰੇ ਤੇਰੇ ਘਰ ਆ ਵੀ ਕਹਿੰਦਾ ਚੌੜਾ ਹੋ ਕੇ ਚਾਚੀ ਮੇਰਾ ਸਭ ਕੁਝ ਹੈ। ਨਾ ਫਿਰ ਤੂੰ ਦੁੱਧ ਨਹੀਂ ਲੈ ਸਕਦੀ ਤੁਸੀਂ?
ਕੋਈ ਨਹੀਂ, ਹੌਲੀ ਹੌਲੀ ਸਾਰਾ ਕੁਛ ਹੀ ਕਰ ਲੈਣਾ ਮੈਂ ਹੱਥ ਵੱਟ। ਹੁਣ ਕੇਰਾਂ ਤਾਂ ਇਹਨੇ ਜਿੰਦਾ ਲਾ ਰੱਖਿਆ, ਪੁੱਛ ਨਾ, ਮੈਂ ਤਾਂ ਇੰਨੀ ਔਖੀ ਹੋਈ ਪਈ ਆ ਨਾ। ਇਹਨੇ ਤਾਂ ਸਬਜ਼ੀ 'ਚ ਪਤਾ ਨਹੀਂ ਕੀ ਮਿਕਸ ਕਰਕੇ ਦੇਤਾ ਮੈਨੂੰ। ਮੈਨੂੰ ਤਾਂ ਲੈਟਰਿੰਗਾਂ ਲੱਗ ਰਹੀਆਂ ਨੇ, ਮੈਂ ਤਾਂ ਸਾਰੀ ਰਾਤ ਤਾਂ ਲੈਟਰਿੰਗ ਦੇ ਵਿੱਚ ਲੰਘ ਗਈ, ਬਾਥਰੂਮ 'ਚ ਵੜੀ ਦੀ।
ਨੀ ਬੌਲੀ, ਇਹੀ ਜਿਹੀ ਦਾ ਭਰੋਸਾ ਨਾ ਕਰਿਆ ਕਰ, ਤੂੰ ਕਾਮਲੀ ਐ ਤੂੰ ਤਾਂ ਥੋੜੀ ਜੀ। ਤੂੰ ਤਾਂ ਤੇਰੇ ਤੇ ਕਦੋਂ ਰਾਜ, ਤੂੰ ਤੂੰ ਤਾਂ ਇਹਨਾਂ ਨੂੰ ਐ ਲੱਗੀ ਜਾਨੀ ਇਹਨਾਂ ਨੂੰ ਦੋ ਜੀਆਂ ਨੂੰ, ਜਿਵੇਂ ਦਾਲ 'ਚ ਕੁੜਕੁੜੂ ਹੁੰਦਾ ਵੀ ਕਦੋਂ ਕੱਢ ਕੇ ਬਾਹਰੇ ਮਾਰੀਏ।
ਬਸ ਹੁਣ ਅਸੀਂ
ਤੂੰ ਇਹਨਾਂ ਦੇ ਹੱਥੋਂ ਦਾਣਾ ਲੈ ਖਾਨੀ ਐ। ਮੈਂ ਕਹਿੰਦਾ ਤਾਂ ਅਕਲ ਦੇ ਘੱਟ ਐ ਭਾਈ।
ਮੈਂ ਮੈਂ ਕਾਹਨੂੰ ਖਾਨੀ ਆ? ਆ ਇਹਨੇ ਫੜੀ ਸੀ, ਅਖੇ ਕਹਿੰਦਾ ਮੇਰੀ ਤਾਂ ਨੂੰਹ ਹੀ ਬੜੀ ਚੰਗੀ ਆ। ਮੈਂ ਤਾਂ ਇਹਨਾਂ ਤੇ ਮਿੰਟ ਦਾ ਯਕੀਨ ਨਹੀਂ ਕਰਦੀ। ਹੁਣ ਜੇ ਪਾਣੀ ਵੀ ਦੇਵੇ, ਮੈਂ ਤਾਂ ਪਾਣੀ ਵੀ ਨਹੀਂ ਪੀਂਦੀ ਇਹਦੇ ਹੱਥ ਦਾ।
ਨਹੀਂ ਬਗਾਨੀ ਧੀ ਦੇ ਭਰੋਸਾ ਨਹੀਂ ਕਰਦੇ ਹੁੰਦੇ ਅੱਜ ਕੱਲ੍ਹ ਤਾਂ ਢਿੱਡੇ ਜੰਮੇ ਨਹੀਂ ਮਾਨ, ਇਹ ਤਾਂ ਫੇਰ ਦੂਜੀ ਐ।
ਬਸ ਮੈਂ ਇਹਨਾਂ ਨੂੰ ਉਡੀਕਦੀ ਆ, ਮਹਾਂ ਜੀ ਆ ਜਾਣ, ਮੈਂ ਵੀ ਦਵਾਈ ਲੈ ਕੇ ਆਉਣੀ ਆ। ਮੈਂ ਤਾਂ ਬੜੀ ਔਖੀ ਹੋਈ ਆ, ਮੈਂ ਤਾਂ ਸਾਰੀ ਰਾਤ ਲੰਘ ਗਈ ਫਿਰਦੀ ਨੂੰ ਆ, ਹੁਣ ਵੀ ਮੈਂ ਤੇਰੇ ਮੂਹਰੇ ਮੂਹਰੇ ਨਿਕਲੀ ਆ ਬਾਹਰ।
ਜਾ ਲਿਆ ਦਵਾਈ, ਮੈਂ ਤਾਂ ਕਿਸੇ ਨੂੰ ਹੋਰ ਪੁੱਛ ਲੈਣੀ, ਮੈਂ ਤਾਂ ਆਪਣੇ ਮੁੱਲੇ ਸੋਨੂੰ ਦੇਣ, ਮੈਨੂੰ ਐਂ ਵੀ ਘਰ ਦਾ ਦੁੱਧ ਵਧੀਆ ਹੈ। ਜਾ ਪੁੱਛ ਲੈ, ਕਰ ਲੈ ਕੀ ਕਰਦੀ ਐ, ਮੈਂ ਤਾਂ ਲਿਆਉਣੀ ਆ ਕਿਸੇ ਤੋਂ ਹੋਰ ਪੁੱਛ ਕੇ, ਦੁੱਧ ਦਾ ਮੈਨੂੰ ਕੋਈ ਤੋੜਾ ਨਹੀਂ ਹੈਗਾ।
ਚੱਲ ਚੱਲ ਫਿਰ ਤੂੰ ਇਹਨੇ ਬੈਠ ਬੇਬੇ ਮਾੜਾ ਜਿਹਾ।
ਲੈ ਨੂੰ ਉਦੋਂ ਤੋਂ ਚੰਦੇ ਚੜਦੀ ਐ, ਸੱਸ ਉਦੋਂ ਚੋ, ਮੈਨੂੰ ਤਾਂ ਲੈ ਲੁੱਟ ਕੇ ਖੜ, ਕਿਹੜਾ ਘਰ ਵਸਾਉਣਗੀਆਂ ਕੰਜਰੀਆਂ, ਹੈ ਨਹੀਂ ਚੱਜ ਦੀਆਂ, ਮੈਨੂੰ ਤਾਂ ਲੱਗਦੀਆਂ ਨਹੀਂ। ਚਲ ਮੈਂ ਤਾਂ ਹੋਰ ਬਥੇਰੇ ਘਰ ਨੇ, ਆਪਾਂ ਤਾਂ ਅੱਗੇ ਜੇ ਟੱਟੂ ਪਾੜੇ ਕਰਨੇ ਕੁੜਮਾਂ ਦੇ ਕਰਨੇ, ਜਿਹਦਾ ਮਰਜ਼ੀ ਮੁੱਲ ਦੁੱਧ ਲੈ ਲਈਏ।